ਹਰਿਆਣੇ ਦੇ ਬਾਰਡਰਾਂ ਤੇ ਜਿਹੜਾ ਮੋਰਚਾ ਲਗਾਤਾਰ ਜਾਰੀ ਆ ਚਾਹੇ ਉਹ ਸ਼ੰਭੂ ਆ ਖਨੌਰੀ ਆ ਡੱਬ ਵਾਲੀ ਆ ਤੇ ਰਤਨਪੁਰਾ ਰਸਤਾਨ ਦੇ ਵਿੱਚ ਚਾਰ ਥਾਵਾਂ ਤੇ ਮੋਰਚਾ ਚੱਲ ਰਿਹਾ ਸਾਡਾ ਪੁਟਾਨ ਮਜ਼ਦੂਰ ਸ਼ਿਕਾਇਤ ਕਮੇਟੀ ਦਾ ਕੱਲ ਫੇਰ ਅੰਮ੍ਰਿਤਸਰ ਜ਼ਿਲ੍ਹੇ ਦਾ ਜਥਾ ਹੋਰ ਪੰਜਾਬ ਦੇ ਇਲਾਕਿਆਂ ਤੋਂ ਸ਼ੰਭੂ ਬਾਰਡਰ ਨੂੰ ਰਵਾਨਾ ਹੋਊਗਾ ਪ੍ਰਧਾਨ ਮੰਤਰੀ ਜੀ ਨੇ ਇੱਕ ਇੰਟਰਵਿਊ ਚ ਕਿਹਾ ਵਾ ਵੀ ਪਾਰਟੀਆਂ ਦੇ ਚੋਣ ਮੈਨੀਫੈਸਟੋ ਕੋਈ ਬਰੀਫ ਕੇਸ ਦੇ ਵਿੱਚ ਰੱਖਣ ਨੂੰ ਨਹੀਂ ਹੁੰਦੇ ਹੈਗੇ ਔਰ ਉਹਨਾਂ ਨੇ ਕਿਹਾ ਵੀ মিডিਆ ਨੂੰ ਇਹ ਗੱਲਾਂ ਸਾਹਮਣੇ ਲੈ ਕੇ ਆਉਣੀਆਂ ਚਾਹੀਦੀਆਂ ਅਸੀਂ ਵੀ মিডিਆ ਨੂੰ ਅਪੀਲ ਕਰ ਰਹੇ ਹਾਂ ਵੀ 2014 ਦਾ ਤੇ 2019 ਦਾ ਚੋਣ ਮੈਨੀਫੈਸਟੋ ਪੱਛਵਾ ਦਾ ਦੇਸ਼ ਦੇ ਸਾਹਮਣੇ ਰੱਖਣਾ ਚਾਹੀਦਾ ਔਰ ਪ੍ਰਧਾਨ ਮੰਤਰੀ ਦੇ ਵਾਅਦੇ ਯਾਦ ਕਰਾਉਣੇ ਚਾਹੀਦੇ ਦੁਨੀਆ ਨੂੰ ਜਿਹਦੇ ਵਿੱਚ ਕਿਸਾਨਾਂ ਦਾ ਕਰਜ਼ਾ ਖਤਮ ਕਰਨਾ ਮੈਂ ਸਰਵੰਤ ਸਿੰਘ ਪੰਦੇਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜੀ हरियाणा ਦੇ ਬਾਰਡਰਾਂ ਤੇ ਜਿਹੜਾ ਮੋਰਚਾ ਲਗਾਤਾਰ جاری ਆ ਚਾਹੇ ਉਹ ਸ਼ੰਭੂ ਆ ਖਨੌਰੀ ਆ ਡੱਬ ਵਾਲੀ ਆ ਤੇ ਰਤਨਪੁਰਾ Rajasthan ਦੇ ਵਿੱਚ ਚਾਰ ਥਾਵਾਂ ਤੇ ਮੋਰਚਾ ਚੱਲ ਰਿਹਾ ਸਾਡਾ ਔਰ ਕਿਸਾਨ ਮਜ਼ਦੂਰ ਸ਼ਿਕਸ਼ ਕਮੇਟੀ ਦਾ ਕੱਲ ਫੇਰ ਅੰਮਰਸਾ ਜ਼ਿਲ੍ਹੇ ਦਾ ਜਥਾ ਹੋਰ ਪੰਜਾਬ ਦੇ ਇਲਾਕਿਆਂ ਤੋਂ ਸ਼ੰਭੂ ਬਾਰਡਰ ਨੂੰ ਰਵਾਨਾ ਹੋਊਗਾ ਪ੍ਰਧਾਨ ਮੰਤਰੀ ਜੀ ਨੇ ਇੱਕ ਇੰਟਰਵਿਊ ਚ ਕਿਹਾ ਵਾ ਕਿ ਪਾਰਟੀਆਂ ਦੇ ਚੋਨ ਮੈਨੀਫੈਸਟੋ ਕੋਈ ਬਰੀਫ ਕੇਸ ਦੇ ਵਿੱਚ ਰੱਖਣ ਨੂੰ ਨਹੀਂ ਹੁੰਦੇ ਹੈਗੇ ਸਹੀ ਕਹਿਣਾ ਉਹਨਾਂ ਦਾ ਔਰ ਉਹਨਾਂ ਨੇ ਕਿਹਾ ਵੀ ਮੀਡੀਆ ਨੂੰ ਇਹ ਗੱਲਾਂ ਸਾਹਮਣੇ ਲੈ ਕੇ ਆਉਣੀਆਂ ਚਾਹੀਦੀਆਂ ਅਸੀਂ ਵੀ ਮੀਡੀਆ ਨੂੰ ਅਪੀਲ ਕਰ ਰਹੇ ਹਾਂ ਵੀ 2014 ਦਾ ਤੇ 2019 ਦਾ ਚੋਣ ਮੈਨੀਫੈਸਟੋ ਪੱਛਪਾ ਦਾ ਦੁਬਾਰਾ ਸਾਹਮਣੇ ਰੱਖਣਾ ਚਾਹੀਦਾ ਔਰ ਪ੍ਰਧਾਨ ਮੰਤਰੀ ਦੇ ਵਾਅਦੇ ਯਾਦ ਕਰਾਉਣੇ ਚਾਹੀਦੇ ਦੁਨੀਆ ਨੂੰ ਜਿਹਦੇ ਵਿੱਚ ਕਿਸਾਨਾਂ ਦਾ ਕਰਜ਼ਾ ਖਤਮ ਕਰਨਾ ਡਾਕਟਰ ਸੁਆਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਨਾ ਔਰ ਇਹ ਤੋਂ ਘਾ ਆਮਦਨ ਕਿਸਾਨਾਂ ਦੀ 2022 ਤੱਕ ਆਮਦਨ ਦੁੱਗਣੀ ਕਰਨ ਦੀ ਗੱਲ ਇਹ ਸਾਰੀਆਂ ਗੱਲਾਂ ਔਰ ਦਸੰਬਰ 2021 ਦੇ ਵਿੱਚ ਚਿੱਠੀ ਲਿਖ ਕੇ ਪਹਿਲੇ ਅੰਦੋਲਨ ਦੇ ਵਿੱਚ ਇਹ ਐਮਐਸਪੀ ਗਰੰਟੀ ਕਾਨੂੰਨ ਬਣਾਉਣ ਦਾ ਵਾਅਦਾ ਕਰਨ ਵਾਲੀ ਗੱਲ ਕਰਨਾ ਇਹ ਕਹਿਣਾ ਵੀ ਬਿਜਲੀ ਸੋਧ ਬਿੱਲ ਜਿਹੜਾ ਵਾ ਉਹ ਨਹੀਂ ਲੈ ਕੇ ਆਵਾਂਗੇ ਹੁਣ ਬਿਜਲੀ ਬਿੱਲ 2023 24 ਬਣਾ ਲੈਣਾ ਇਹ ਗੱਲਾਂ ਦੇਸ਼ ਦੇ ਸਾਹਮਣੇ ਹੋਣੀਆਂ ਚਾਹੀਦੀਆਂ ਨੇ ਇਹ ਤੋਂ ਕਹਾਾ ਭਾਜਪਾ ਤੇ ਆਰਐਸਐਸ ਇਹ ਘਟ ਗਿਣਤੀਆਂ ਲਈ ਦਲਤਾਂ ਲਈ ਆਦਿਵਾਸੀਆਂ ਲਈ ਹਮੇਸ਼ਾ ਖਤਰਨਾਕ ਰਹੀ ਆ ਉਹਨਾਂ ਦੇ ਵਿਰੋਧੀ ਰਹੀ ਆ ਇਹਨਾਂ ਦੀ ਜਿਹੜੀ ਪਹੁੰਚ ਇਸ ਕਿਸਮ ਦੀ ਰਹੀ ਆ ਔਰ ਇਹਦੇ ਨਾਲ ਦੀ ਨਾਲ ਜਿਵੇਂ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨਾਲ ਜ਼ੁਲਮ ਕੀਤਾ ਗਿਆ ਵਾ ਪ੍ਰਧਾਨ ਮੰਤਰੀ ਜੀ ਸੰਵਿਧਾਨ ਦੀ ਗੱਲ ਕਰਦੇ ਨੇ ਜਰਾਹੇ ਨੇ ਉਹ ਦੱਸਣ ਵੀ ਨੈਸ਼ਨਲ ਹਾਈਵੇ ਤੇ ਕੰਧਾਂ ਕੱਢਣ ਦਾ ਅਧਿਕਾਰ ਕਿੰਨਾ ਨੇ ਦਿੱਤਾ ਕਿਹੜੇ ਸੰਵਿਧਾਨਤਾ ਹੀ ਹੋਇਆ ਸਾਨੂੰ ਦੇਸ਼ ਦੇ ਲੋਕਾਂ ਨੂੰ ਦੇਸ਼ ਦੀ ਰਾਜਧਾਨੀ ਵਿੱਚ ਜਾਣ ਨਹੀਂ ਦਿੱਤਾ ਗਿਆ ਤੇ ਉਹ ਕਿੰਨਾ ਦੇ ਅਧਿਕਾਰ ਦਿੱਤਾ ਸੋ ਇਸ ਕਰਕੇ ਦੂਸਰਾ ਐਸ ਬੜੇ ਬੇਮੌਸਮੀ بارش ਦੀ ਮਾਰ ਹੇਠ ਆ ਪੰਜਾਬ ਸਾਡੇ ਹਾਕਮ ਇਹਨੇ ਜ਼ਾਲਮ ਨੇ ਇੱਕ ਬਿਆਨ ਵੀ ਨਹੀਂ ਦੇ ਸਕਦੇ ਵੀ ਸਰਕਾਰ ਤੁਹਾਡੇ ਨਾਲ ਖੜੀ ਆ ਮੰਡੀਆਂ ਚ ਫਸਲਾਂ ਰੋਲ ਰਹੀਆਂ ਸਾਡੀਆਂ ਮੌਇਸਚਰ ਦਾ ਬਹਾਨਾ ਬਣਾਇਆ ਜਾ ਰਿਹਾ ਵਾ ਔਰ ਕਹਿੰਦੇ ਸੀ ਮੁਰਗੀ ਦਾ ਕੁੱਕੜੀ ਦਾ ਕਿਹੜਾ ਕਿਹੜਾ ਖਰੇ ਮਾਪਜਾ ਦੇ ਦੇਾਂਗੇ ਸੋ ਇਸ ਕਰਕੇ ਉਦੋਂ ਤੱਕ ਮੋਰਚਾ ਜਾਰੀ ਰੱਖਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਮੰਨ ਲਈਆਂ ਜਾਂਦੀਆਂ ਧੰਨਵਾਦ